ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਯੁਵਰਾਜ ਦਾ ਬਰਥਡੇ ਹੈਗਾ ਸਤਾਰਾਂ ਸਤੰਬਰ ਨੂੰ। ਸੋ ਅੱਜ ਹਜੇ ਤੱਕ ਹੈਗੀ ਤੇਰਾਂ ਤਰੀਕ, ਪਰ ਯੁਵਰਾਜ ਨੇ ਸਪੈਸ਼ਲ ਜਿਹੜਾ ਗਿਫਟ ਲੈਣਾ ਆਪਦੇ ਬਰਥਡੇ ਲਈ। ਯੂਵੀ ਕੀ ਆ ਦੱਸ ਦੇ?
ਉੱਥੇ ਜਾ ਕੇ ਰਿਵੀਲ ਕਰਾਂਗੇ।
ਨਹੀਂ, ਪਹਿਲਾਂ ਹੀ ਦੱਸੂਗਾ ਕਿ ਉੱਥੇ ਦੱਸੂਗਾ?
ਉੱਥੇ ਜਾ ਕੇ ਦੱਸਾਂਗੇ।
ਅੱਛਾ, ਚਲੋ ਆਪਾਂ ਚੱਲਦੇ ਆਂ। ਇਹ ਲਗਭਗ ਇੱਕ ਸਾਲ ਤੋਂ ਵੇਟ ਕਰ ਰਿਹਾ ਸੀ। ਪਿਛਲੇ ਬਰਥਡੇ ਤੇ ਵੀ ਇਹ ਮੰਗਦਾ ਸੀ ਉਹ ਚੀਜ਼, ਆਪਾਂ ਚਲੋ ਕਿਹਾ ਸੀ ਤੂੰ ਛੋਟਾ ਹਜੇ ਕਿ ਨਹੀਂ। ਸੋ ਹੁਣ ਇਸ ਬਰਥਡੇ ਤੇ ਇਹਨੂੰ ਆਪਾਂ ਗਿਫਟ ਲੈ ਕੇ ਦੇਣ ਲੱਗੇ ਆ। ਸੋ ਚੱਲਦੇ ਆਂ ਆਪਾਂ ਲੁਧਿਆਣੇ ਤੇ ਦੇਖਦੇ। ਯੂਵੀ ਤੋਂ ਵੀ ਇੰਤਜ਼ਾਰ ਨਹੀਂ ਹੋ ਰਿਹਾ, ਵਾਰੀ ਵਾਰੀ ਪੁੱਛਦਾ ਕਿੰਨੇ ਟਾਈਮ ਲੱਗ। ਯੂਵੀ, ਕਿੰਨੇ ਟਾਈਮ ਲੱਗਣਾ ਹੋਰ?
ਯਾਰ ਮੈਨੂੰ ਨਹੀਂ ਪਤਾ, ਪਾਪਾ ਨੂੰ ਪਤਾ।
ਹਾਂ।
ਬਾਕੀ ਮੈਨੂੰ ਇੰਤਜ਼ਾਰ ਕਿਉਂ ਨਹੀਂ ਹੁੰਦਾ, ਮੈਂ ਤਿੰਨ ਸਾਲ ਤੋਂ ਰੁਕਿਆ ਹੋਇਆ।
ਅੱਛਾ, ਨਾਲੇ ਕਹਿੰਦਾ ਸਾਲ ਤੋਂ ਆ।
ਯਾਰ ਬਾਅਦ ਤੁਸੀਂ ਨਹੀਂ, ਤੁਸੀਂ ਗਲਤ ਤੁਸੀਂ ਗਲਤ ਬੋਲਿਆ ਸੀ।
ਪਹਿਲਾਂ ਤਾਂ ਪੋਲਾ ਪੋਲਾ ਹੀ ਕਹਿੰਦਾ ਸੀ। ਹਾਂ,
ਮੈਂ ਤਿੰਨ ਸਾਲ ਤੋਂ ਜੀ ਕਰਦਾ ਮੇਰਾ ਲੈਣ ਦਾ ਉਹ।
ਤਿੰਨ ਸਾਲ ਤੋਂ ਉਦੋਂ ਪਹਿਲਾਂ ਛੋਟਾ ਬਹੁਤ ਸੀ।
ਹਾਂ।
ਹੁਣ ਜਸਵੀਰ ਵੀ ਸਪੈਸ਼ਲ ਆਇਆ, ਜਿਹੜਾ ਇਹਨੂੰ ਗਿਫਟ ਦਵਾਉਣਾ।
ਚੱਜ ਨਾਲ ਬੋਲਣਾ ਤੈਨੂੰ ਆਉਂਦਾ ਨਹੀਂ।
ਹੂੰ।
ਹਾਂ, ਜਿਹੜਾ ਗਿਫਟ ਲੈਣਾ ਉਹਦੇ ਲਈ ਜਸਵੀਰ ਵੀ ਨਾਲ ਇਹਦੇ ਆਇਆ ਵੀ ਚਲੋ ਦਵਾਉਣੇ ਇਹਨੂੰ ਗਿਫਟ ਹਨਾ। ਸੋ ਬਹੁਤ ਘੈਂਟ ਚੀਜ਼ ਆ, ਇਹ ਦੋਨੋਂ ਬੰਦੇ ਬਾਹਲੇ ਸ਼ੌਕੀਨ ਆ ਉਸ ਗਿਫਟ ਦੇ। ਚਲੋ ਚੱਲਦੇ ਆ ਆਪਾਂ। ਵੀ ਪਹੁੰਚ ਗਏ ਆਪਾਂ। ਯੂਵੀ ਵੱਲੋਂ ਕਿੰਨਾ ਫਾਸਟ ਜਾਂਦਾ ਨਾ ਯੂਵੀ। ਇੱਥੇ ਹੀ ਸ਼ਾਪ ਆ, ਉਹਦੇ ਚੱਲਦੇ ਆ।
ਐਵੇਂ ਜੀ ਚੱਲ ਛੱਡ।
ਇੰਨੀ ਸਪੀਡ ਨਾਲ ਚੱਲਿਆ ਓਏ, ਭੱਜੋ ਭੱਜੋ ਦੋਨੋਂ ਜਣੇ। ਯੂਵੀ ਕਿੰਨਾ ਕੁ ਐਕਸਾਈਟਡ ਅੰਦਰ ਜਾਣ ਨੂੰ ਹੈ?
ਉਹ ਜੀ ਰਹਿਣ ਦਾ ਉਹਨੂੰ ਕੁਝ ਹੋਰ ਲੈ ਦਿੰਦੇ ਆ, ਉਹਨੂੰ ਕੁਝ ਹੋਰ ਲੈ ਦਿੰਦੇ ਆ।
ਨਹੀਂ। ਲਓ ਜੀ, ਯੂ ਲਓ ਵੀ ਰਿਵੀਲ ਕਰਨ ਲੱਗਿਆ, P S five ਲੈਣ ਲੱਗਿਆ ਯੂਵੀ। ਲੈ ਵੀ ਯੂਵੀ, ਚੱਲ ਠੀਕ ਆ। ਹੁਣ ਇਹ ਬੰਦਾ ਸਾਡਾ ਵੇਟ ਵਾਲੇ ਟਾਈਮ ਦਾ ਕਰਦਾ ਸੀ। ਹੂੰ ਕਰੇ ਇਹਨੂੰ ਓਪਨ ਕਰ ਦੋ। ਹਾਂਜੀ, ਠੀਕ ਹੈ ਜੀ। ਹੂੰ ਲਓ ਵੀ ਯੂਵੀ ਕਰਨ ਲੱਗਿਆ ਓਪਨ P S five. ਧਿਆਨ ਨਾਲ ਪਰ ਧਿਆਨ ਨਾਲ। ਹਾਂ, ਠੀਕ ਆ।
ਬਲੇਡ ਫੜਾ ਦੇ।
ਉਹਨੂੰ ਫੜਾ ਦੇ ਬਾਈ ਨੂੰ। ਚੱਲ ਹੁਣ ਖੋਲ ਲਾ। ਹੂੰ ਯਾਰ ਤਾਂ ਖੋਲਦਾ ਨਹੀਂ ਭਲਵਾਨ। ਇਹ ਮੈਂ ਤੈਨੂੰ ਬੈਕ ਸਾਈਡ ਤੋਂ ਨਹੀਂ ਓਪਨ ਕਰ ਲਈ ਕਿ ਸਹੀ ਹੈ ਇਦਾਂ ਹੀ?
ਹੁਣ ਕੱਢ ਲਾ,
ਅੱਛਾ, ਹੁਣ ਕੱਟ ਇਹਨੂੰ।
ਕੱਢ ਲਾ ਹੁਣ।
ਵਾਹ ਵੀ ਵਾਹ,
ਜੋ ਵੀ ਹੌਲੀ
ਧਿਆਨ ਨਾਲ ਧਿਆਨ ਨਾਲ ਬਈ।
ਨਵੀਂ ਤਾਂ ਮੂਰਤੀ ਨਾ ਕੱਢ ਦੇ।
ਸਹੀ ਗੱਲ ਆ। ਆ ਵਾਇਰ ਆ ਗਈ, ਕੰਟਰੋਲਰ। ਇਹਨੂੰ ਕੰਟਰੋਲਰ ਦਾ ਬੜਾ ਚਾਅ ਲੱਗਦਾ ਮੈਨੂੰ।
ਇਹ ਚਾਰਜ ਕਿਵੇਂ ਹੁੰਦਾ?
ਆ ਵੀ ਸਾਰਾ ਕੁਝ ਨਾਲ ਹੀ ਆ, ਵਾਇਰ ਵੀ ਨਾਲ ਆ।
ਜੋ ਵੀ ਰਹਿਣ ਦੀ ਬਹੁਤ, ਬਾਕੀ ਖੋਲਣ ਦਾ
ਕਿਹੜਾ ਬਾਅਦ ਚ ਖੋਲੀ, ਹੁਣੇ ਨਾ ਖੋਲ।
ਹਨਾ।
ਬਸ ਵੀਰੇ, ਚੈੱਕ ਤਾਂ ਕਰਨ ਦੀ ਲੋੜ ਨਹੀਂ ਹੁੰਦੀ ਗੀ। ਠੀਕ ਆ। ਕੰਟਰੋਲਰ ਇਹਨੇ ਇੱਕ ਹੋਰ ਲੈਣਾ, ਹੋਰ ਵੀ ਮਿਲ ਜੂਗਾ ਨਾ ਨਾਲ? ਐਕਸਟਰਾ ਐਕਸਟਰਾ ਕੰਟਰੋਲਰ ਮਿਲ ਜੂ। ਠੀਕ ਹੈ ਜੀ।
ਯੁਵਰਾਜ, ਕਿਵੇਂ ਆ? ਠੀਕ ਆ? ਇਹਨੂੰ
ਹੁਣ ਹੁਣ ਫਿਲਹਾਲ ਆਪਾਂ ਜਾਵਾਂਗੇ ਕਿਪਸ ਮਾਰਕੀਟ, ਉਧਰੋਂ ਗੇਮਾਂ ਤੇ ਇੱਕ ਹੋਰ ਐਕਸਟਰਾ ਕੰਟਰੋਲਰ।
ਹੂੰ ਕੰਟਰੋਲਰ ਨਹੀਂ ਲੈਣਾ ਯਾਰ, ਕੰਟਰੋਲਰ ਇੱਕ ਕਿਹੜਾ ਖੇਡ ਲਾ।
ਯਾਰ ਮੈਂ ਖੇਡ ਨਹੀਂ, ਮੈਂ ਉਹ ਬੱਚਿਆਂ ਨਾਲ ਵੀ ਹੋਰਾਂ ਨਾਲ ਵੀ ਖੇਡਣਾ ਹੁੰਦਾ, ਜਿਵੇਂ ਕਿ ਆਦਿ ਮੇਰਾ ਬਹੁਤ ਵਧੀਆ ਫਰੈਂਡ ਆ, ਉਹਦੇ ਨਾਲ ਮੈਂ ਖੇਡੂੰਗਾ।
ਹੂੰ ਅੱਛਾ, ਇਹਨੇ ਵੀ ਖੇਡਣਾ।
ਇੱਧਰ ਸੱਚਾ ਸੁਣਾ
ਦੋ ਬੱਚੇ ਹੋ ਗਏ ਤੁਸੀਂ। ਕੰਟਰੋਲਰ ਹੋਰ ਲਊਗਾ ਇੱਕ, ਦੇਖਦੇ ਆ।
ਦੇਖਦੇ ਨੇ ਕਿ ਹਾਂ, ਦੇਖਦੇ ਨੇ ਕਿ ਹਾਂ ਲਊਂਗਾ।
ਬੱਚਿਆਂ ਨੂੰ ਹਰੇਕ ਚੀਜ਼ ਦਾ ਵੇਖੋ ਕਿੰਨਾ ਚਾਅ ਹੁੰਦਾ।
ਸਭ ਤੋਂ ਐਕਸਾਈਟਿਡ ਮੈਂ ਹੈਗਾ
ਆਹ ਵਾਲੀ ਗੇਮ ਇਹ ਕਿਹੜੀ ਆ?
ਗੋਡ ਆਫ ਵਾਰ।
ਅੱਛਾ, ਇਹ ਉੱਪਰ ਵੀ ਦਿੱਤੀ ਹੋਈ ਆ ਹਨਾ। ਵਿੱਚ ਇਹਦੇ ਕੀ ਕੀ ਮਿਲਣਾ ਤੈਨੂੰ? ਗੇਮ ਤਾਂ ਕੋਈ ਨਹੀਂ ਮਿਲਦੀ ਨਾਲ ਹਨਾ। ਲਓ ਵੀ ਗੇਮ ਤਾਂ ਇਹਨਾਂ ਨੂੰ ਮਿਲ ਗਈ ਆ P S five. ਹੁਣ ਠੀਕ ਆ। ਇਹ ਬੰਦੇ ਨੇ ਇੰਨੇ ਟਾਈਮ ਦਾ ਰੌਲਾ ਪਾ ਰੱਖਿਆ ਸੀ ਨਾ, ਮੈਂ ਜਿਵੇਂ ਇੱਕ ਸਾਲ ਤੋਂ ਤਾਂ ਬਹੁਤ ਹੀ ਜ਼ਿਆਦਾ ਰੌਲਾ ਪਾਇਆ ਸੀ।
ਹੁਣ ਠੀਕ ਆ।
ਪਿਛਲੇ ਸਾਲ ਵੀ ਚਲੋ ਇਹਨੇ ਕੰਪਿਊਟਰ ਲਿਆ ਤਾ, ਨਹੀਂ ਪਿਛਲੇ ਸਾਲ ਕੰਪਿਊਟਰ ਲਿਆ ਸੀ, ਉਦੋਂ ਪਿਛਲੇ ਸਾਲ, ਉਦੋਂ ਪਹਿਲੇ ਸਾਲ ਇਹਨੇ ਕੰਪਿਊਟਰ ਲਿਆ ਸੀ।
ਦੋ ਸਾਲ ਪਹਿਲਾਂ।
ਮੈਂ ਕਿਹਾ ਚੱਲ ਇਹ ਯਾਰ ਗੇਮ ਕੀ ਕਰਨੀ, ਇਹ ਤਾਂ ਕੰਪਿਊਟਰ ਤੇ ਵਧੀਆ ਹਨਾ। ਪਰ ਇਹ ਬੰਦੇ ਨੂੰ ਇੰਨਾ ਸ਼ੌਂਕ ਆ P S five ਦਾ, ਇਹ ਸਾਰਾ ਦਿਨ ਰਿਵਿਊ ਵੀ P S five ਦੇ ਦੇਖਦਾ ਰਹਿੰਦਾ ਸੀ, ਮੈਂ ਇਹ ਲੈਣਾ ਲੈਣਾ ਹਨਾ।
ਹੁਣ ਆਪਾਂ ਜਾਣਾ ਉਹ ਲੈਣ, ਸੰਨ ਚੌਕੀ ਲੈਣ।
ਹੂੰ ਸੋ ਅੱਜ ਹਜੇ ਤੱਕ ਤੇਰਾਂ ਤਰੀਕ ਹੋਈ ਆ, ਸਤਾਰਾਂ ਨੂੰ ਬਰਥਡੇ ਆ ਇਹਦਾ। ਪਹਿਲਾਂ ਹੀ ਇਹਨੇ ਰੌਲਾ ਪਾ ਲਿਆ ਕਿ ਮਿਲ ਲਿਆ ਕੇ ਦਿਓ ਮੈਨੂੰ ਹਨਾ। ਸਤਾਰਾਂ ਤੱਕ ਵੇਟ ਹੀ ਨਹੀਂ ਕੀਤਾ ਗਿਆ ਤੇਰੇ ਤੋਂ ਯਾਰ।
ਨਹੀਂ, ਪਾ- ਪਾਪਾ ਨੇ ਪਾਪਾ ਨੇ ਕਿਹਾ ਸੀਗਾ ਕਿ ਸਤਾਰਾਂ ਸਤਾਰਾਂ ਤੋਂ ਪਹਿਲਾਂ ਆਪਾਂ ਲੈ ਲਾਂਗੇ, ਤਾਂ ਆਪਾਂ ਆਪਾਂ ਚ ਤੇਰਾਂ ਨੂੰ ਲੈਣ ਲੱਗੇ ਆ।
ਹੂੰ ਹਾਂ, ਕਿਉਂਕਿ ਇਹ ਜਿਹੜੇ ਬੰਦੇ ਤੋਂ ਆਪਾਂ ਲੈ ਕੇ ਆਏ, ਇਹਦੇ ਕੋਲੇ ਵੀ ਸਿਰਫ ਦੋ ਹੀ ਪੀਸ ਅਵੇਲੇਬਲ ਸੀ। ਯੂਵੀ ਨੂੰ ਜਦੋਂ ਪਤਾ ਲੱਗਿਆ ਵੀ ਦੋ ਹੀ ਆ ਨਾ, ਕਿਤੇ ਸੇਲ ਹੀ ਨਾ ਹੋ ਜਾਣ ਉਹਦੇ, ਸੋ ਉਹ ਕਰਕੇ ਆਪਾਂ ਲੈ ਆਏ ਆ। ਹੁਣ P S five ਦੇ ਨਾਲ ਕੋਈ ਗੇਮ ਤਾਂ ਮਿਲਦੀ ਨਹੀਂ, ਹੁਣ ਆਪਾਂ ਗੇਮ ਲੈ ਕੇ ਆਉਣੇ ਆ। ਤੇ ਹੋਰ ਕੀ ਲੈ ਕੇ ਆਉਣਾ?
ਕੰਟਰੋਲਰ।
ਇੱਕ ਜੇ ਕੰਟਰੋਲਰ ਮਿਲ ਗਿਆ ਤਾਂ ਉਹ ਦੇਖਦੇ ਆ, ਉਹ ਲੈ ਆਉਣੇ ਆ। ਠੀਕ ਆ, ਤੇ ਚੱਲ ਕੇ ਆਪਾਂ ਉੱਥੇ ਦੇਖਦੇ ਆ, ਫਿਰ ਆਪਾਂ ਸੈਟਅਪ ਵੀ ਕਰਾਂਗੇ। ਉਹ ਵੀ ਗੇਮ ਜਿਹੜੀ ਲੈਣੀ ਹੈ ਨੇ, ਉਹ ਇਧਰੋਂ ਤਾਂ ਮਿਲੀ ਨਹੀਂ, ਮਿੱਡਾ ਚੌਂਕ ਵੀ ਗਏ ਸੀ, ਕੋਚਰ ਮਾਰਕੀਟ ਵੀ, ਹੁਣ ਜਾਵਾਂਗੇ ਕੈਪਸ। ਗੇਮ ਕਿਹੜੀਆਂ ਕਿਹੜੀਆਂ ਦੋ ਭਲਵਾਨ ਦੇ ਰਹੀਆਂ?
ਗੋਡ ਆਫ ਵਾਰ ਥ੍ਰੀ ਦੋ ਹਜ਼ਾਰ ਦਸ ਵਾਲੀ, ਉਹ P S five ਵਾਲੀ ਨਹੀਂ ਕੀਤਾ, ਮੈਂ P S four ਵਾਲੀ ਜਾਊਂਗਾ, P S four ਵਾਲੀ ਵੀ ਚੱਲ ਜਾਂਦੀ ਆ।
ਹੂੰ ਹੂੰ ਹਾਂ
ਤੇ God of War Ragnarok P S five ਵਾਲੀ ਤੇ ਇੱਕ ਕੰਟਰੋਲਰ।
ਠੀਕ ਆ, ਦੋ ਚੀਜ਼ਾਂ ਨਹੀਂ ਮਿਲੀਆਂ ਨਹੀਂ ਹਰ ਇੱਕ ਭਲਵਾਨ ਨੂੰ।
ਤਿੰਨ
ਕੀ ਤੀਜੀ ਕਿਹੜੀ ਆ?
ਔਰ ਕੰਟਰੋਲਰ ਉਹ ਅੱਗੇ ਜਾ।
ਕੰਟਰੋਲਰ। ਚੱਲ ਦੇਖਦੇ ਆ ਮਿਲਦਾ ਕਿ ਨਹੀਂ।
ਗਾਇਸ ਗਾਇਸ
ਹੂੰ ਦੱਸ ਬਈ ਗਾਈਜ਼ ਵਾਲਾ।
ਵੈਸੇ ਕੰਟਰੋਲਰ ਵੇਖਦੇ ਆ, ਜੇ ਜੇ ਬਾਹਲਾ ਜ਼ਿਆਦਾ ਹੋਇਆ ਐ ਪ੍ਰਾਈਸ ਫਿਰ ਨਹੀਂ ਲੈਣਾ, ਜੇ ਠੀਕ ਆ, ਜੇ ਪੰਜ ਹਜ਼ਾਰ ਦੇ ਅੰਦਰ ਅੰਦਰ ਹੋਇਆ ਫੇਰ ਲਵਾਂਗੇ।
ਹੂੰ
ਮੈਂ ਤਾਂ ਤਰਾਇਆ ਪੰਜ ਹਜ਼ਾਰ ਸਸਤਾ।
ਉਹੀ ਤਾਂ ਗੱਲ ਆ, ਵੇਖ ਲੈ ਦੀਆਂ ਗੱਲਾਂ, ਇਹ ਆ ਬੰਦੇ ਘੈਂਟ ਵਾਲੇ। ਲਓ ਵੀ ਕੈਪਸ ਮਾਰਕੀਟ ਆ ਚੁੱਕੇ ਆ, ਹੁਣ ਇੱਥੇ ਦੇਖਦੇ ਆ ਕੀ ਹੋ ਗਿਆ।
ਭੰਗੜਾ।
ਭੰਗੜਾ ਪੈਂਦਾ। ਚੱਲ ਭਲਵਾਨ, ਇੱਥੋਂ ਲੱਭੀਏ ਹੁਣ ਆਪਾਂ। ਰਸ਼ ਬਹੁਤ ਆ ਕੈਪਸ ਚ ਹਨਾ।
ਇੱਕ ਉਧਰ ਆ, ਇੱਕ ਇੱਧਰ ਆ।
ਕਿੱਧਰ ਆ?
ਇੱਧਰ ਤੋਂ।
ਯੂਵੀ ਨੇ ਪਾਰਟੀ ਵੀ ਕਰਨੀ ਆਈ ਦੇਗਾ ਨਾ ਯੂਵੀ।
ਦੇਖਦੇ ਹਾਂ।
ਯੂਵੀ ਨੂੰ ਕੀ ਇਹਨਾਂ ਨੇ ਕਹਿ ਦੇਣਾ ਪਾਪਾ ਖਵਾ ਦਿਓ ਹਨਾ ਯੂਵੀ। ਲਓ ਵੀ ਆਹ ਸ਼ਾਪ ਤੋਂ ਪਤਾ ਕਰਦੇ ਆ ਵੀ ਮਿਲ ਜੂ ਗੇਮ ਜਾਂ ਨਹੀਂ। ਲਓ ਜੀ ਗੇਮਾਂ ਹੀ ਗੇਮਾਂ ਆ ਦਿਖਾਇਓ ਵੀਰੇ। ਆਹ ਗੇਮ ਲੈ ਲਈ ਆਪਾਂ, ਯੂਵੀ ਨੂੰ ਇੱਕ ਤਾਂ ਇਹ ਚਾਹੀਦੀ ਸੀ, ਬਾਕੀ ਹੋਰ ਵੀ ਇੱਧਰ ਪਈਆਂ ਗੇਮਾਂ। ਲਓ ਵੀ ਹੁਣ ਆਪਾਂ ਛਕਣ ਲੱਗੇ ਆ ਗੋਲ ਗੱਪੇ ਕੈਪਸ ਮਾਰਕੀਟ ਤੋਂ।
ਗਿਰੀ ਤਾਂ ਦੇ ਕੁਛ।
ਆਹ ਸਮਾਨ ਸੀ ਆਪਾਂ ਲੈ ਲਿਆ। ਲਓ ਵੀ ਰੋਲ ਕਰ ਲਿਆ ਆਰਡਰ ਆਪਾਂ।
ਤੇ
ਇੱਧਰ ਆ ਗਏ ਆ,
ਆਪਣਾ ਸਮਾਨ
ਪਹਿਲਾਂ ਗੋਲ ਗੱਪੇ ਖਾ ਕੇ ਆਏ ਕੈਪਸ ਚੋਂ ਯੂਵੀ, ਹਨਾ ਯੂਵੀ? ਐ ਆਪਦਾ ਸਮਾਨ ਨੂੰ ਬੜਾ ਪਿਆਰ ਕਰੀ ਜਾਂਦਾ ਯੂਵੀ ਤੂੰ।
ਤੇ ਆ ਵੇਖੋ, ਪਹਿਲਾਂ ਇੱਕ ਗੇਮ ਸੀਗੀ, ਪਹਿਲਾਂ ਦੋ ਗੇਮ ਲੈਣੀਆਂ ਸੀ, ਹੁਣ ਬਸ ਇੱਕ ਹੀ ਗੇਮ ਲਈ।
ਆਪਾਂ ਬਾਕੀ ਡਿਜੀਟਲ ਲੈ ਲਾਂਗੇ ਆਨਲਾਈਨ, ਠੀਕ ਆ?
ਹੁਣ ਬਾਕੀ ਆਪਾਂ ਦੋ ਤਿੰਨ ਸਾਲ ਬਾਅਦ ਡਿਜੀਟਲ ਲਵਾਂਗੇ, ਜਦੋਂ ਮੈਂ ਇਹ
ਪੱਕਾ ਦੋ ਤਿੰਨ ਸਾਲ ਪੱਕਾ,
ਐਡਾ ਕਿੱਧਰੋਂ ਆ ਗਿਆ?
ਨਹੀਂ, ਦੋ ਦੋ ਤਿੰਨ ਨਹੀਂ, ਦੋ ਤਿੰਨ ਮਹੀਨਿਆਂ ਬਾਅਦ,
ਹਾਂ, ਦੋ ਤਿੰਨ ਮਹੀਨੇ ਵਾਲੇ।
ਮਹੀਨੇ ਵੀ ਜ਼ਿਆਦਾ ਹੀ ਆ।
ਚੱਲ ਕੋਈ ਨਹੀਂ।
ਚਲੋ ਉਸ ਤੋਂ ਵੀ ਘੱਟ ਬਾਅਦ ਦੂਜੀ ਲਵਾਂਗੇ, ਕਿਉਂਕਿ ਉਹ ਆਪਾਂ ਡਿਜੀਟਲ ਲੈਣੀ ਆ। ਆਪਾਂ ਮੇਰਾ ਮੈਨੂੰ ਮੇਰਾ ਇਹਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ ਤੇ ਜਿਹੜੀ ਮੈਂ ਦੂਜੀ ਲੈਣੀ ਸੀ ਉਹ ਮਿਲੀ ਨਹੀਂ ਗੀ।
ਅੱਛਾ ਚੱਲ ਕੋਈ ਨਹੀਂ। ਲਓ ਵੀ ਪਹੁੰਚ ਗਿਆ ਘਰੇ, ਹੁਣੇ ਕੱਢਣ ਲੱਗਿਆ P S five. UV ਕਿੱਧਰ ਭੱਜਿਆ ਨਾ?
ਛੇਤੀ ਆਵੋ ਯਾਰ।
ਵੇਟ ਨਹੀਂ ਰਹੀ ਹੁੰਦੀ ਤੇਰੇ ਤੋਂ ਹੁਣ। ਆ ਜਾ ਵੀ ਜਸਵੀਰ,
ਆ ਜਾ।
ਮੰਮਾ
ਇੱਧਰ ਦੀ ਆ ਜਾਓ, ਆ ਗੇਟ ਖੁੱਲਾ ਹੀ ਆ।
ਆ ਗਈ ਮੰਮੀ, ਮੇਰਾ ਪੋਪੂ ਆ ਗਿਆ, ਪੀਐਸ ਆ ਗਿਆ।
ਪੀਐਸ ਆਇਆ ਕਿ ਯੂਵੀ ਆਇਆ?
ਆ ਵੇਖੋ ਪੀਐਸ।
ਇੰਨਾ ਕੀ ਨਿੱਕਾ ਜਿਹਾ
ਇਹ ਥੋੜਾ ਪੀਐਸ ਦਾ ਕਹਿੰਦੇ ਤਾਂ ਕੰਟਰੋਲਰ ਆ।
ਹੋ ਰਿਹਾ
ਨਹੀਂ ਉਹ ਇੰਨਾ ਕੀ ਹੈ ਵੀ ਦੇਖ ਲਾ।
ਹੁਣ ਘੱਟੋ ਘੱਟ ਪੰਜ ਸਾਲ ਦਾ ਬੋਲੀ।
ਬੜੇ ਇਹ ਭਲਵਾਨ ਬੰਦਾ ਇਹ।
ਮੰਮੀ
ਇਹ P S five ਮੰਮਾ ਲਈ ਰੈਪ ਵੀ ਲੈ ਕੇ ਆਇਆ, ਅੱਧਾ ਆਪ ਖਾਧਾ ਅੱਧਾ ਮੰਮਾ ਨੂੰ।
ਰੋਟੀਆਂ ਬਣਾ ਲੀਆਂ।
ਆਂਦਾ ਅੱਧਾ ਮੰਮਾ ਨੂੰ ਦੇਊਂਗਾ, ਦੇਖ ਲੈ ਕਿੱਡਾ।
ਵਾਹ, ਚਲ ਤੁਸੀਂ ਰੋਟੀ ਖਾ ਲਓ।
ਕਿਉਂ ਦੇ ਇੱਧਰ।
ਆਪ ਇਹਨੇ ਅੱਧਾ ਹੀ ਖਾਧਾ ਨਾ, ਅੱਧਾ ਮੰਮਾ ਲਈ ਆ।
ਪਨੀਰ ਪਸੰਦ ਹੀ ਆਜੂ, ਪਨੀਰ ਆ,
ਬਹੁਤ ਸਵਾਦ ਆ।
ਇਹ ਤੂੰ ਤਾਂ ਠੰਡਾ ਕਰੀ ਬੈਠਾ ਯੂ ਵੀ।
ਫਿਰ ਇਹਨੇ ਖਾਧਾ ਨਹੀਂ, ਵੇਖ ਲਾ। ਐ ਤਾਂ ਮੰਮਾ ਨਾਲ
ਖਾ ਜਿਓ।
ਆਂਦਾ ਮੈਂ ਅੱਧਾ ਹੀ ਖਾਊਂਗਾ।
ਓਏ
ਲਓ ਵੀ ਹੁਣ ਆਪਾਂ ਓਪਨ ਕਰਕੇ ਦੇਖਦੇ ਆਂ ਚੋ ਕੀ ਕੀ ਮਿਲੂਗਾ। ਆ ਤਾਂ ਇਹਨੇ ਇੱਕ ਗੇਮ ਲੈ ਆਂਦੀ ਤੇ ਆਹ ਕੰਟਰੋਲਰ, ਸੀਡੀ
ਸੀੜੀ ਪੈਂਦੀ ਆ ਹੁਣ ਵਿੱਚ।
ਪੁੱਤ ਖੜ ਜਾ, ਮੈਂ ਕਰ ਦਿੰਦਾ ਮੈਂ ਤੇਰੀ ਗੱਲ।
ਵੀ ਪੈਂਦੀ ਆ। ਕੱਲੀ ਕੱਲੀ ਚੀਜ਼ ਪੁੱਤ ਖੋਲ ਕੇ ਦੇਖਿਓ।
ਆ ਲੈ, ਤੂੰ ਕੰਟਰੋਲਰ ਖੋਲ ਕੇ ਦਿਖਾ ਦੇ।
ਆਹ ਵੇ ਆ ਕੰਟਰੋਲਰ ਆ ਇਹ ਜਸਵੀਰ ਓਰੀਜਨਲ ਤੇ ਉਹਦਾ ਉਹ
ਸੈਂਡਲ ਲਾ ਕੇ ਬੈੱਡ ਤੇ ਹੋ ਜਾ ਪੁੱਤ।
ਏਸੀ ਚਲਾ ਲਓ।
ਦੋਨੋਂ ਹੀ, ਪਰ ਓਰੀਜਨਲ ਜਮਾਂ ਹੀ ਸੇਮ ਆ।
ਨਹੀਂ ਨਹੀਂ, ਦੋਨੇ ਰੀਜਨਲ ਆ ਭਾਜੀ।
ਹੂੰ ਲਓ ਵੀ
ਗਾਇਸ,
ਉਹ ਯਾਰ ਸੱਚ ਸੈੱਲ ਲਿਆਉਣੇ ਸੀ।
ਸੈੱਲ ਗਏ।
ਅੱਛਾ ਲਿਆਓ ਵੀ ਵਿੱਚੋਂ ਦੇਖਦੇ ਆ ਕੀ ਨਿਕਲਦਾ। ਯੂਵੀ ਕਿੰਨੇ ਬਹੁਤ ਲੰਬਾ ਵੇਟ ਕੀਤਾ ਯੂਵੀ ਨੂੰ ਆ ਚੀਜ਼ ਮਿਲਣ ਦੇ ਵਿੱਚ।
ਇਹਦਾ ਅਡਾਪਟਰ ਕਿੱਥੇ ਆ?
ਹੋਊਗਾ ਟੈਨਸ਼ਨ ਗੱਲ ਲੈਣਾ।
ਨਹੀਂ, ਅਡੈਪਟਰ ਨਹੀਂ ਦਿੰਦੇ।
ਆ ਵੇਖ,
ਤੁਸੀਂ ਪ੍ਰਿੰਟ ਵੀ ਲਈ ਫਿਰਦੇ ਨਾਲ।
ਲਿਆ ਵੀ
ਇਹਨੂੰ ਚਾਰਜ ਕਿਵੇਂ ਕਰਾਂ ਕੰਟਰੋਲਰ ਨੂੰ?
ਕੋਈ ਨਹੀਂ, ਟੈਨਸ਼ਨ ਨਾ ਲਾਵੇ ਲੈ, ਕੱਲੀ ਕੱਲੀ ਚੀਜ਼ ਖੁੱਲ ਰਹੀ ਹੈ, ਦੇਖ ਤਾਂ ਲੈ। ਟੈਨਸ਼ਨ ਇਹ ਪਹਿਲਾਂ ਲੈ ਜਾਂਦਾ ਬੰਦਾ।
ਕੁਛ ਹੋਈ ਨਾ ਚਾਰਜ।
ਵਾਹ ਵੀ ਵਾਹ, C P U ਵਰਗਾ ਹੀ ਲੱਗਦਾ ਦੇਖਣ 'ਚ ਯਾਰ। ਮੈਂ ਤੁਹਾਨੂੰ ਕਹਿੰਦਾ ਉਵੇਂ ਹੀ ਆ, C P U ਵਾਲਾ ਸਟਾਈਲ ਹੀ ਆ।
ਹਾਂਜੀ, ਉਵੇਂ ਹੀ ਆ। ਹਾਂ,
ਰੱਖਣਾ ਕਿਵੇਂ, ਸਿੱਧਾ ਹੀ ਆ ਇਹ ਕਿ ਟੇਢਾ?
ਬਸ ਐਂ ਨਹੀਂ ਨਹੀਂ ਐ ਸਿੱਧੇ ਹੀ।
ਤੇ ਰੱਖਾਂਗੇ ਕਿੱਥੇ ਨੂੰ ਐ?
ਇਹਦਾ ਫਰੰਟ ਦਿਖਾਈ।
ਆਹ ਫਰੰਟ ਹੈ ਇਹਦਾ।
ਅੱਛਾ,
ਫਰਿੱਜ ਆ ਛੋਟੀ ਜਿਹੀ ਐ ਲੱਗਦਾ ਨਾ, ਦੇਖ ਉਹ ਵੀ ਸ਼ੇਪ ਆ।
ਆ ਇਹ ਚ ਸੀਡੀ ਪੈ ਜਾਂਦੀ ਹੈ।
ਇੱਥੇ ਸੀਡੀ ਪੈਂਦੀ ਆ। ਯਾਰ, ਸਿੱਧਾ ਤਾਂ ਡਿੱਗ ਸਕਦਾ ਜਸਵੀਰ ਇਹ।
ਇਹ ਭਾਈ ਸਟੈਂਡ ਵੀ ਦਿੱਤੇ ਆ ਨਾਲ।
ਆ ਰੇ ਇਹ ਰੇ।
ਹੂੰ ਹੂੰ ਚਲੋ ਚਲਾਇਓ।
ਵੀ ਵੀ ਇਹ ਵਾਈਫਾਈ ਕਨੈਕਟ ਹੁੰਦਾ ਵਾ।
ਹੁਣ ਵੀ ਆਪਾਂ ਕਰਨ ਲੱਗੇ ਆ ਟੀਵੀ ਨਾਲ ਕਨੈਕਟ।
ਜਗਮੀਤ ਤੇ ਫੜੋਗੇ ਤੁਸੀਂ ਜਾ ਕੇ?
ਯੂਵੀ ਮਾਰੀ ਨਾਲ ਤਾੜੀਆਂ।
ਯੂ ਵੀ ਮੈਂ ਲਾ
ਕਰ ਲੇਗਾ ਕੱਲਾ?
ਆਹ ਕੰਟਰੋਲਰ ਆ ਦੇਖੋ।
ਜਾ ਜਗਮੀਤ।
ਆ ਗਿਆ ਵੀ ਆ ਗਿਆ। ਅਰੇ ਇਸ ਵੀ ਤੂੰ ਕਿੱਧਰ ਫਸਾਈ ਬੈਠਾ ਚੱਕ ਕੇ
ਚੱਕ ਕੇ
ਇਹ ਕਿਵੇਂ ਕੱਢੀ ਇਹਨਾਂ ਤੂੰ?
ਇਹ ਸਾਡੇ ਸਾਰੇ ਨੂੰ ਕਿਆ ਗਿਆ ਸੀ।
ਇਹ ਕਿਤੇ ਨਹੀਂ ਤਾਂ ਨਹੀਂ ਨਿਕਲਦੀ।
ਇਹ ਟੰਗੀ ਹੋਈ ਆ ਉਹਦੇ ਤੇ।
ਹੂੰ ਖੜ ਜਾ, ਐ ਇੰਨਾ ਡੇਟਾ ਕਰਦਾ ਯਾਰ। ਕੀ ਕਰਨਾ, ਤਾਰ ਕਿਹੜੀ ਲਾਉਣੀ ਮੈਨੂੰ ਦੱਸ।
ਉਹ ਉਹ ਐਚ ਡੀ ਐਮ I ਤੋਂ।
ਲੈ ਮੈਂ ਲਾਵਾਂ।
ਮੈਂ ਲਾ ਦਿੰਦਾ, ਖੜ ਜਾ।
ਆਪਣਾ ਨੁਕਸਾਨ ਨਾ ਕਰਾ ਲਿਓ।
ਓਏ
ਨਾ ਮੋਟੂ।
ਭਾਈ, ਨਿੱਤੋਂ ਦੇ ਦੋ।
ਇਹ ਤਾਂ ਕਿੱਥੇ
ਦੂਜੇ ਲੋਟ।
ਸਹੀ ਲਾ ਰਿਹਾ ਮੈਂ ਯਾਰ।
ਦੂ
ਲੈ ਮੈਂ ਲਾਵਾਂ ਜਗਮੀਤ।
ਉਹ ਐਂ ਲੱਗੂਗੀ ਜਸਵੀਰ।
ਪਲੇਸਟੇਸ਼ਨ ਸਟਾਰਟ ਕਿਵੇਂ ਕਰੀਦਾ?
ਚੱਲ ਲੱਗ ਗਈ।
ਚਲੋ ਜੀ।
ਹੁਣ ਜੂ ਵੀ ਪਾਸੇ ਆਇਆ ਤੂੰ ਮਾੜਾ ਜਿਹਾ।
ਬਸ ਰੱਖੀ ਗਈ ਇਧਰੋਂ ਤਾਂ।
ਇਧਰੋਂ ਵੀ ਰੱਖੀ ਹੋਈ।
ਛੱਡ ਕੇ ਦੇਖੋ, ਫਿਰ ਪਤਾ ਲੱਗੂ। ਇਹ ਜਿਆਦਾ ਉਧਰ ਨੂੰ ਕਿਉਂ ਹੋ ਗਈ? ਤਾਂ ਸੈਂਟਰ 'ਚ ਹੁੰਦੀ ਸੀਗੀ।
ਇਹ ਤਾਂ ਜਿੱਧਰ ਨੂੰ ਮਰਜ਼ੀ ਕਰ ਲਓ। ਹਲੋ।
ਵਿਚਾਲੋ ਤਾਂ ਨੂੰ ਤਾਂ ਨਹੀਂ ਹੋ ਗਈ?
ਨਹੀਂ ਨਹੀਂ, ਕਿ ਲੱਗ ਜਾਂਦਾ
ਜਸਵੀਰ, ਦੇਖ ਲਾ, ਸੈਂਟਰ ਆ ਇਹਦਾ।
ਹਾਂ, ਸੈਂਟਰ ਹੀ ਆ। ਨਹੀਂ ਭਾਜੀ, ਆਪ ਤੁਹਾਡੇ ਕੋਲ ਨਹੀਂ ਜਾਊਗੀ।
ਸੈਂਟਰ 'ਚ ਕਿੱਥੋਂ ਆ?
ਹੈ।
ਤੁਹਾਡੇ ਕੋਲ ਨਹੀਂ ਜਾਊਗੀ।
ਬਸ ਇੱਦੀ ਕੇ ਪੂਰਾ ਸੈਂਟਰ ਨਹੀਂ ਨਾ ਥੋੜਾ।
ਜਗ- ਜਗਮੀਤ ਆਪਣੇ ਬਰਾਊਨ ਵਾਲੇ 'ਚ ਹੁੰਦੀ ਸੀ ਇਹ।
ਸਹੀ ਹੈ ਯਾਰ।
ਲਾਲੀ ਨੇ ਲਾਈ ਹੋਈ ਹੈ ਇਹ।
ਨਹੀਂ ਨਹੀਂ, ਉਹ ਨਹੀਂ।
ਬਹੁਤ ਆ ਯਾਰ, ਚਲਾਓ ਇਹਨੂੰ ਹੁਣ।
ਲਓ ਜੀ, ਕਰਨ ਲੱਗੇ ਆ ਕਨੈਕਟ ਹੁਣ ਆਪਾਂ P S five ਨੂੰ।
ਕਿੰਨਾ ਕੁਛ ਆ
ਵੇਖੋ ਕਿਵੇਂ ਨੱਚੀ ਜਾਂਦਾ।
ਕਿਸੇ ਦੇ ਵਿੱਚ ਨਾੜਕ ਜੀ ਕਿਤੇ।
ਇਹ ਬਹੁਤ ਵੱਡੇ ਵੱਡੇ ਸਾਰੇ ਵੀ ਖੇ ਬੱਚੇ ਤਾਂ ਖੇਡਦੇ, ਵੱਡੇ ਵੀ ਖੇਡਦੇ ਆ ਗੇਮਾਂ ਇਹ ਵਾਲੀਆਂ।
Like you know Carry Minati ਥੁਰਗੜ ਇਨਸਾਨ ਮੋਤੀ ਮਿਥ ਪੁਆਇੰਟ।
ਯੂਵੀ ਕਹਿੰਦਾ ਨਾ ਮੈਂ ਡੇਲੀ ਗੇਮਿੰਗ ਵੀਡੀਓ ਵੀ ਪਾਇਆ ਕਰੂੰਗਾ ਯੂਵੀ ਬਰਾੜ ਵਲੌਗਸ ਤੇ, ਹਨਾ ਯੂਵੀ? ਬਣਾਇਆ ਕਰੂੰਗਾ ਵੀਡੀਓ।
ਪਰ ਇੱਥੇ ਉਹ ਰਿਕਾਰਡ ਕਿਵੇਂ ਕਰਿਆ ਕਰੂੰਗਾ?
ਹੋ ਜਾਂਦਾ ਰਿਕਾਰਡ, ਇਹਦੇ ਤੇ ਵੀ ਕਰਦੇ ਤਾਂ ਹੈ ਯਾਰ ਸਕਰੀਨ ਰਿਕਾਰਡ।
ਨਾਲ ਦੂਜੀਆਂ ਤਾਂ ਵੀਡੀਓ ਵੀ ਦੇਖ ਸਕਦਾ।
ਜਸਵੀਰ, ਇਹ ਚ ਹੁੰਦਾ ਹੋਊਗਾ ਸਕਰੀਨ ਰਿਕਾਰਡ। ਜਿਹੜੇ P S five ਖੇਡਦੇ ਫਿਰ ਯੂਵੀ ਕਿਵੇਂ ਕਰਦੇ ਆ ਰਿਕਾਰਡਿੰਗ?
ਹੈ ਕੈਮਰਾ ਨਹੀਂ ਲਾਉਂਦੇ ਉਹ ਨਾ, ਇੱਥੇ ਕੁਝ ਸਿਸਟਮ ਜਿਹਾ ਡਾਊਨਲੋਡ ਕਰਦੇ ਹੁੰਦੇ ਆ।
ਕਿਉਂ ਕੈਮਰਾ ਲਾਈ ਬੈਠੇ ਹੁੰਦੇ ਸਾਹਮਣੇ?
ਹਾਂ।
ਹਣੀ
ਤੇ ਗਾਇਸ
ਲਓ ਵੀ, ਲਗਭਗ ਸੈਟਅਪ ਹੋ ਗਿਆ। ਕਾਫੀ ਟਾਈਮ ਲੱਗ ਗਿਆ ਇਹਨੂੰ, ਮੈਨੂੰ ਲੱਗਦਾ ਪੌਣਾ ਘੰਟੇ ਵੱਲੋਂ ਹੀ ਹੋ ਗਿਆ ਸੈਟਅਪ ਕਰਨ ਲੱਗਿਆ ਨੂੰ।
ਐਸਟ੍ਰੋਨੌਟ।
ਸੋ ਫਾਈਨਲੀ ਹੋ ਗਿਆ, ਹੁਣ ਰਨ ਕਰਨਗੇ ਗੇਮ।
ਆ ਪਲੱਸ ਆ।
ਹਾਂ,
ਲਓ ਵੀ, ਗੇਮ ਚੱਲ ਪਈ। ਯੂਵੀ, ਕਿਵੇਂ ਲੱਗ ਰਿਹਾ ਹੁਣ?
ਬਹੁਤ ਵਧੀਆ ਬਾਬਾ, ਬਹੁਤ।
ਇੱਧਰ ਆਓ ਪਾਪਾ।
ਦਿਖਾ।
ਬਟਨ ਤੂੰ ਦੱਬਦਾ ਵਾ? ਅੱਛਾ, ਐਂ ਕਰੀ ਆਇਆ ਕਰ ਬਸ।
ਟੱਚ ਕਰੋ।
ਬਟਨ ਕਰਦਾ ਤਾਂ ਨਹੀਂ।
ਪਿਛਲੇ ਪਿਛਲੇ।
ਹਾਂ ਓਏ, ਇਹ ਜੋ ਵਾਈਬ੍ਰੇਸ਼ਨ ਹੁੰਦੀ ਪੂਰੀ ਆ।
ਦਿਖਾਈ ਮੈਨੂੰ।
ਪਿਛਲੇ ਕਰੀ ਆ ਵਾਲੇ।
ਲਿਆ ਉਰੇ। ਯੇ ਹਾਂ ਓਏ।
ਨਹੀਂ,
ਪਿਛਲੇ।
ਉਹ ਯਾਰ, ਓਏ ਦੋ ਵਾਰ ਆ ਹਨਾ,
ਹੂੰ
ਹੂੰ।
ਹੂੰ
ਦੋ ਬਟਨ ਆ, ਇੱਕ ਇੱਥੇ ਆ, ਇੱਕ ਇੱਥੇ ਆ।
ਆ ਵੀ ਬਟਨ ਨਹੀਂ ਲੱਗਦਾ, ਦੇਖ ਆ ਵੀ ਆ ਵੀ ਬਟਨ ਆ।
ਨਹੀਂ ਵੀ ਜਿਵੇਂ ਆਹ ਵਾ, ਆਹ ਦੇਖੋ, ਆਹ ਵੀ ਬਟਨ ਆ, ਆਹ ਵੀ ਬਟਨ ਆ।
ਹੂੰ ਹੂੰ ਅੱਛਾ, ਬੜੀ ਅੱਗ ਕੱਢੀ ਜਾਂਦੇ ਸਾਹਮਣੇ।
ਹਾਂ, ਚੱਲ ਕਰ ਨੈਕਸਟ, ਕਿ ਆਹੀ ਦਿਖਾਏਗਾ?
ਲੱਗਦਾ ਜੇ ਬਟਨਾਂ ਬਾਰੇ ਪਹਿਲਾਂ ਸਿੱਖੂਗਾ ਇਹ।
ਭੈਣੇ ਇੱਕ ਜੁਵੀ ਇੱਕ ਭੈਣੇ ਇੱਕ ਇੱਧਰ ਤੇਰੀ ਕਾਪੀ ਪਈ ਆ, ਉਹ ਵੀ ਫੜਾਈ।
ਮੇਰਾ ਤਾਂ ਇਰਾਦਾ ਵਾ।
ਲਓ ਵੀ ਮੋਨੂ ਆ ਗਿਆ ਯੂਵੀ ਦੇ ਬਰਥਡੇ ਤੇ। ਮੋਨੂ ਕਿਵੇਂ ਆ?
ਵਧੀਆ ਵਧੀਆ ਭਾਜੀ, ਠੀਕ ਠਾਕ।
ਠੀਕ ਆ। ਯੂਵੀ ਪੂਰਾ ਤਿਆਰ ਹੋਇਆ ਫਿਰਦਾ। ਸਤਿ ਸ਼੍ਰੀ ਅਕਾਲ ਜੀ।
ਅਸੀਂ ਸਤਿ ਸ਼੍ਰੀ ਅਕਾਲ।
ਸਾਰੀ ਸੰਗਤ ਆ ਗਈ ਕਿ ਨਹੀਂ?
ਬਾਲੀ ਛੇਤੀ ਆ ਗਏ।
ਲੇਟ ਆਇਆ। ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਬਾਲੀ ਛੇਤੀ ਆ ਗਈ।
ਓਏ ਸ਼ਜ਼ਾਵਰ ਆ ਗਿਆ ਤੂੰ? ਆਜੋ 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 ਆਜੋ। ਮਾਫੀ, ਸਤਿ ਸ਼੍ਰੀ ਅਕਾਲ। ਦਲਵੀਰ ਹੋਰੀ ਆਏ ਆਏ ਨਹੀਂ ਕਿ ਉਧਰ ਹੀ ਆ? ਦੋ ਕਾਰਾਂ ਵਾਲੇ ਆਏ ਬੰਦੇ ਅਲੱਗ-ਅਲੱਗ। ਅੱਜ ਦੋ ਕਾਰਾਂ ਤੇ ਆਏ ਹੋ?
ਅੰਦਰ ਹੀ ਆ ਜਾਓ ਬਈ। ਮੈਨੂੰ ਚਾਚਾ ਅੜਦਾ ਆਇਆ ਸੀ।
ਚਾਚਾ ਆਇਆ, ਚਾਚਾ ਜੀ ਵੀ ਆ ਗਏ, ਉਧਰੋਂ ਦਲਵੀਰ ਆ ਗਏ ਜੀ। ਦੇਖੋ ਦੁੱਲਾ ਅੱਡ ਕਾਰ ਤੇ ਪਹੁੰਚਿਆ ਵੀ। ਲੇਟ ਹੋ ਗਿਆ ਤੂੰ, ਤੈਨੂੰ ਗਿਆਰਾਂ ਵਜੇ ਦਾ ਟਾਈਮ ਦਿੱਤਾ ਸੀ।
ਭਾਈ ਸਤਿ ਸ੍ਰੀ ਅਕਾਲ। ਤਾਂ ਕੁਛ ਉਹ ਦੇਖਿਓ।
ਜੱਗ ਪਿਆ ਸੀ ਉਸਤਾਦ। ਚਾਚਾ ਜੀ ਵੀ ਆ ਗਏ। ਲਓ ਵੀ ਯੂਵੀ ਦੇ ਬਰਥਡੇ ਦੀਆਂ ਰੌਣਕਾਂ, ਜਿਵੇਂ ਉਸ ਦਿਨ ਤਾਂ ਇਹਨੇ ਗੇਮ ਵਗੈਰਾ ਖਰੀਦੀ ਸੀ, ਅੱਜ ਆਪਾਂ ਕੇਕ ਕੱਟਾਂਗੇ ਤੇ ਰੌਣਕਾਂ ਲੱਗੀਆਂ, ਸਾਰੇ ਪਹੁੰਚੇ। ਆਜੋ। ਭਲਵਾਨ ਬੰਦਾ
ਨਹੀਂ।
ਓਏ।
ਹਾਂ
ਲਓ ਵੀ ਯੂਵੀ ਦਾ ਕੇਕ ਦੇਖੋ,
ਇਹਦਾ ਇੱਕੋ ਜਿਹਾ ਹੀ ਆ, ਉਹ ਵੀ ਇਹੋ ਜਿਹਾ ਹੀ ਲੱਗਦਾ ਹੁੰਦਾ।
ਹਾਂ ਹਾਂ, ਆ ਅਸੀਂ ਬੁਲਾ ਉਹਨਾਂ ਨੂੰ ਵੀ।
ਆਹ ਦੇਖੋ ਸੋਹਣਾ ਬਣਾਇਆ ਹਨਾ।
ਹਮ।
ਆ ਯੂਵੀ ਕਿੰਨੇ ਚਿਰ ਦਾ ਸੀ ਜਦੋਂ ਫੋਟੋ?
ਇਹ ਇਹ ਮੈਨੂੰ ਲੱਗਦਾ ਛੇ ਮਹੀਨੇ ਦਾ, ਫਰਵਰੀ ਦੀ ਫੋਟੋ ਸੀ ਇਹ।
ਹੂੰ ਯੂਵੀ ਨਾ, ਯੂਵੀ ਬਹੁਤ ਸੋਹਣੀ ਬਣੀ ਹੈ ਯਾਰ ਫੋਟੋ ਦਾ।
ਛੇ ਮਹੀਨੇ ਦਾ, ਛੇ ਮਹੀਨੇ ਦਾ। ਤੁਸੀਂ ਮੰਮੀ ਦਸੰਬਰ ਨਵੰਬਰ ਜਨਵਰੀ ਚ ਲੈ ਕੇ ਆਏ ਹੋ।
ਆਹ ਦੇਖੋ ਭਲਵਾਨ ਬਣਿਆ ਫਿਰਦਾ ਯੂਵੀ ਤਾਂ। ਯੂਵੀ ਆ ਤਾਂ ਬਹੁਤ ਫਰਕ ਪੈ ਗਿਆ ਯਾਰ। ਚਲ ਵੀ ਹੈਪੀ
Happy birthday to you.
To you. Happy birthday to
ਕੀ ਬਾਤ ਹੈ। ਉਹ ਵੀ ਦੇਖਦਾ।
ਉਹ ਮੱਥੇ ਤੱਕ ਨਹੀਂ ਕੱਟਣਾ ਯੂਵੀ ਤੋਂ ਮੱਥਾ ਕੱਟਤਾ।
ਫੂਕਾਂ ਤਾਂ ਮਾਰ ਦੇ ਜਿਵੇਂ ਫੂਕ ਮਾਰ ਦੇ।
ਚੱਲ ਕੋਈ ਆਪ ਹੀ ਖਾਈਏ ਨਾ ਭਲਵਾਨ।
ਫੂਕ ਤਾਂ ਮਾਰ ਦੇ।
ਹਾਂ ਓਏ
ਮੰਮੀ, ਉਹ ਚਲਾ ਦੋ ਹੁਣ।
ਚਲੋ ਜੀ,
ਬਸ।
ਉਹ ਚੱਕ ਹੁਣ ਉਹੀ ਚੱਕ ਕੇ ਖਾ।
ਲੈ ਇਹਨੂੰ ਉਹ ਵੀ ਥੋੜਾ ਜਿਹਾ ਖਵਾ ਦਿੰਦੇ ਆ, ਚੰਗੀ ਚੀਜ਼ ਖਾ ਲਾ ਪੁੱਤ।
ਆ ਵੀ ਚੱਕ ਕੇ ਖਾ ਜਾਣ ਲਪੇਟ ਚ
ਇਹ ਚ ਗਿੜਕ ਆਊਗੀ।
ਵੀ ਛੱਡ ਜੀ।
ਡੰਡੀ।
ਹਾਂ
ਮੰਮੀ, ਪੱਖਾ ਵੀ ਚਲਾ ਦੇ।
ਚਲੋ ਆ ਜਾ ਦਲਵੀਰ, ਤੂੰ ਆ ਜਾ।
ਬੈਠੋ ਬੈਠੋ।
ਬਸ ਛਕੋ, ਕੋਈ ਗੱਲ ਨੀ।
ਲੈ ਯੂਵੀ।
ਕਿੰਨਾ ਧੂੰਆਂ ਜਿਹਾ ਹੋ ਗਿਆ।
ਹੂੰ, ਸੰਗਤ
ਇਹਨੂੰ ਮਾੜਾ ਦੇਖ ਲਈ, ਖਵਾ ਕੇ ਕੁਝ ਨਹੀਂ ਹੁੰਦਾ।
ਇਹ ਆਪ ਹੀ ਕੱਟੀ ਪਿੰਡ ਲੱਗੀ ਜਾਵੇ, ਦੇਖ ਕਿਵੇਂ ਲੱਗਿਆ ਪਿਆ।
ਮਾਰੋ ਇਹਨੂੰ ਖਾਈ।
ਸ਼ਿਜ਼ਾਵਰ ਦੇ ਕੀ
ਦੇਖਣੀ ਕੀ ਖਵਾਈ ਜਾਂਦੇ ਹੋ।
ਦੇਖੀ ਜਾਂਦਾ।
ਸਜਾਵਰ
ਖਵਾਈ ਜਾਂਦੇ ਆ।
ਹਾਂ, ਤੈਨੂੰ ਕੁਛ ਨਹੀਂ ਦਿੰਦੇ। ਕੋਈ ਨਾ ਪੁੱਤ, ਮੇਰੇ ਕੋਲੇ ਆ ਜੀ, ਫਿਰ ਦਊਂਗੀ।
ਤੈਨੂੰ ਚੋਰੀ ਖਵਾਇਆ ਕਰਾਂਗੇ ਹੁਣ।
ਖਾਓਗੇ। ਯਾਰ ਸਾਨੂੰ ਤਾਂ ਖਵਾਇਆ ਨਹੀਂ, ਦੇਖ ਲਓ।
ਜੋ ਮੇਰੇ ਤੇ ਜਾਏਗਾ।
ਅੱਛਾ, ਵੀ ਥੱਲੇ ਕਰੀਮ ਆ।
ਸੰਗਤ ਜੀ ਆਪ ਹੀ ਖਾਈ ਜਾਂਦੇ।
ਕਮਾਲ ਆ ਗਈ।
ਆ ਜਾਓ ਜੀ ਬੱਚੇ ਸਾਰੇ।
ਉਹ ਜੋ ਕੌਣ
ਉਹ ਸਿਆਣਾ ਬਣਿਆ ਬੈਠਾ ਉਹ।
ਉਹ ਪੂਰਾ ਵੇਦਾ ਤੇ
ਕਈ ਜਵਾਕ ਨਾ ਜਿਵੇਂ ਆਏ ਹੁਣ ਬਹਿੰਦੇ ਨੇ, ਚੀਕਾਂ ਮਾਰਨ ਲੱਗ ਪੈਂਦੇ ਆ, ਜਮਾਂ ਹੀ ਪ੍ਰੋਗਰਾਮ ਵਾਂਗੂ ਕਰਦੇ।
ਇਹਨੇ ਬਹਿਣਾ ਨਹੀਂ।
ਜੇ ਮੰਨ ਲਾ ਇਹਨੂੰ ਉੱਥੇ ਕੇਕ ਬਿਠਾ ਗਈ ਐ ਪਾ ਲੂ ਹੱਥ ਵਿੱਚ ਉਹਦੇ।
ਤੇ ਕਹਿੰਦਾ ਭਾਈ ਇਹ
ਉਹ ਤਾਂ ਪਾਈ ਲਊਗਾ ਉਹਨੂੰ ਕੀ।
ਹੋਰ ਉਹ ਬਾਕੀ ਹੁਣ।
ਹਾਂ ਨਾ ਵੀ ਮੈਨੂੰ ਕੀ ਪਤਾ ਕਿ ਮੈਂ ਤਾਂ ਫੱਟੇ ਚੱਕ ਲਊ। ਹਾਂ।
ਕਿਰਨ ਦਾ ਵੇਖਦਾ ਵਿਚਾਰਾ ਵੀ ਪਤਾ ਨਹੀਂ ਕੀ ਹੋਈ ਜਾਂਦਾ।
ਸਹਿਜਾਵਰ
ਇਹ ਤਾਂ ਬੜਾ ਭੋਲਾ।
Happy birthday. ਮੈਂ ਕਹਿੰਦਾ ਇੱਥੋਂ ਕ ਦੇਣਾ ਸੀ ਜੀ ਵੀ ਤੈਨੂੰ।
ਨਹੀਂ।
ਆ ਗੱਲ ਹੀ ਚੱਕ ਕੇ ਦਵੋ।
ਨਾ ਪੁੱਤ, ਇੰਨਾ ਨਾ ਕਰ
ਆ ਦੇ। ਉਹ ਚੱਕ।
ਚਾਕੂ ਅੱਜ ਨਾ।
ਲੈ ਆਪਦੀ ਗੱਲ ਹੀ ਖਾ ਗਿਆ ਜੀ।
ਉਹ ਤਾਂ ਫਿਰ ਵੀ ਖਾਣੀ ਅੱਗੇ ਨਾ।
ਹੁਣ ਮੈਂ ਨੌਨ ਵੈਜ
ਚੱਕ ਮਾਸੀ ਨੇ ਅੱਧਾ ਨਹੀਂ ਚੱਕਤਾ ਉਧਰੋਂ।
Happy birthday.
ਚੱਲ ਬਈ।
ਆ ਗਏ, ਆ ਗਏ।
ਮੰਮੀ ਨਾਲ।
ਉਹ ਵਿਚਾਰਾ ਉਧਰ ਨੂੰ ਝਾਕਿਆ ਨਾ ਵੀ ਮੈਨੂੰ ਵੀ ਕੋਈ ਖਵਾ ਲਓ।
ਅਗਲੀ ਵਾਰ ਤਾਂ ਮੋਨੂ ਆਪਦੀ ਘਰ ਦੀ ਨਾਲੇ ਆਊਗਾ।
ਹੂੰ।
ਸੋਫੇ ਦਾ ਭਰਾ ਦੇਖ ਲੂ ਕਿੰਨਾ ਫਰਕ ਪਾਦਾ।
ਤੋੜ ਦੇ ਉਹਨਾਂ ਦੇ।
ਆ ਫੜ ਲੈ।
ਖਵਾਉਣਾ ਤਾਂ ਸੀ ਮੰਮੀ ਜਾਂ ਤੂੰ ਖਵਾ ਦੇ।
ਲੈ।
ਤੂੰ ਸ਼ਗਨ ਦਿੱਤਾ ਹੀ ਨਹੀਂ।
ਮੇਰੇ ਤਾਂ ਜੇਬ 'ਚ ਹੀ ਰਹਿ ਗਿਆ।
ਹਾਂ ਜੋ ਵੀ ਲੈ ਕੀ ਹੋ ਗਿਆ ਬੱਚੇ, ਖਾਈ ਜਾਂਦੀ ਆ ਤੈਨੂੰ ਪੂਰਾ।
ਲੈ ਕੇ ਪਾਪੇ ਨੂੰ ਪੈਸੇ ਪਾਏ ਕਰੀ, ਪਾਪੇ ਨੂੰ ਪੈਸੇ ਮੋੜ ਦਈਏ ਮੈਂ ਚੰਗਾ ਤੇਰੇ ਚੱਕ ਮੋੜ ਦੇ ਹੈ ਮਾਸੀ, ਠੀਕ ਨਹੀਂ?
ਹਾਂ, ਸਹੀ ਗੱਲ।
ਇਹ ਤਾਂ ਜਮਾ ਹੋ ਗਿਆ ਹੁਣ। ਉਹ ਵੀ ਹੁਣ ਜਮਾ ਹੋ ਗਿਆ।
ਗਿਣੀ ਜਾਂਦਾ ਚਾਚੇ ਬੇਟਾ ਕਿੰਨਾ ਚਲਾਉਂਦਾ।
ਅੱਗੇ ਜਿਵੇਂ ਆਪਣੀ ਮੱਝ ਨਹੀਂ ਆਈ ਸੀ ਉਰੋਂ ਪਹਿਲੀ, ਉਹ ਕਹਿੰਦਾ ਪੈਸੇ ਬਣਾ ਲੈਣਾ ਨਹੀਂ।
ਲੈ।
ਕੀ?
ਆ ਵੀ ਫੜ ਮੇਥੋਂ।
ਹਾਂ, ਮਾਮੇ ਨੇ ਪੈਸੇ ਵੱਧ ਦਿੱਤੇ ਆ।
Thank you.
ਇੱਕ ਇੱਕ ਰੱਖ ਕੇ ਬਾਕੀ।
ਨਹੀਂ ਨਹੀਂ ਪੁੱਤ, ਰਹਿਣ ਦੇ। ਨਹੀਂ ਨਹੀਂ, ਰਹਿਣ ਦੇ। ਕੋਈ ਨਾ। ਉਹ ਨਹੀਂ ਨਹੀਂ, ਲੈ ਹਮੀ ਰੱਖ ਲੈ, ਇੱਕ ਗੇਮ ਹੋਰ ਲੈ ਲਈ।
ਨਹੀਂ ਨਹੀਂ, ਗੇਮ ਨਹੀਂ ਲੈਣੀ, ਇਹ ਪਾਪੇ ਨੂੰ ਵਾਪਸ ਕਰੀ ਜਾਣੇ ਜਿੰਨੇ ਹੋਇਆ।
ਲੈ ਕਿ ਫਿਰ ਕਿ ਫਿਰ ਫਾਇ- ਫਾਇਦਾ ਕੀ?
ਆਪਣੇ ਕੋਲੇ ਨੇ ਪਰਸ ਅੱਡ ਹੈ ਜੀ।
ਬੰਦ ਕਰਤੀ।
ਇਹ ਤਾਂ
ਦੇਖੀ ਵਿਚਾਰਾ ਭੋਲਾ ਹੈਗਾ ਵੇਖੀ।
ਉਹ ਵੀ ਯੂਵੀ ਦਾ ਦੇਖੋ ਪੂਰਾ ਧਿਆਨ ਗੇਮ ਖੇਡਣ ਦੇ ਵਿੱਚ ਲੱਗਿਆ ਹੋਇਆ। ਦੇਖੋ ਯੂਵੀ ਸਬਸਕ੍ਰਿਪਸ਼ਨ ਲੈ ਲਈ ਅੱਜ ਫਿਰ ਤੂੰ। ਪਹਿਲਾਂ ਇਹ ਬੰਦਾ ਜੀ ਗੇਮ ਲੈ ਕੇ ਆਇਆ, ਫਿਰ ਹੁਣ ਆਹ ਦੇਖੋ P S five, ਤੇ ਹੁਣ ਇਹ ਸਬਸਕ੍ਰਿਪਸ਼ਨ ਤੇ ਆ ਨਾ, ਕੱਲ ਦਾ ਰੌਲਾ ਪਾਇਆ ਹੋਇਆ ਸਬਸਕ੍ਰਿਪਸ਼ਨ
ਸੱਠ ਹਜ਼ਾਰ ਦੀ।
ਤੇ ਆ ਵੇਖੋ ਮਾ- ਇਹ ਇਹ ਵੇਖੋ, ਇਹ ਸ਼ਖਸ ਵੱਲ ਜ਼ੂਮ ਕਰੋ ਮਾੜਾ ਆ।
ਲੈਣੀ ਆ। ਹੂੰ
ਇਹ ਇਹਨੇ ਪਾਪਾ ਦੇ ਕਾਰਡ ਤੋਂ G T A five ਖਰੀਦ ਲਈ।
ਹਾਂ, ਉਹ ਵੀ ਤੇਤੀ ਸੌ ਰੁਪਏ ਦੀ। ਇਹ ਬਹੁਤ ਖਤਰਨਾਕ ਕੰਮ ਆ, ਜਿਵੇਂ ਆਪਾਂ ਕਾਰਡ ਐਡ ਕਰ ਦਿੰਦੇ ਆ ਨਾ, ਉਹ ਆਟੋਮੈਟਿਕ ਉਦਾਂ ਹੀ ਇੱਕ ਕਲਿੱਕ ਨਾਲ ਹੀ ਬਾਏ ਹੋ ਜਾਂਦਾ। ਸੋ ਯੂਵੀ ਤੋਂ ਹੁਣ ਤਾਂ ਹੀ ਕਰਕੇ ਕਾਰਡ ਡਿਲੀਟ ਕਰਨਾ ਪਿਆ, ਯੂਵੀ ਦੀ ਪਹਿਲੀ ਹਰਕਤ ਕਰਕੇ ਸਬਸਕ੍ਰਿਪਸ਼ਨ ਤੋਂ ਬਾਅਦ। ਲਈ ਤਿਆਰੀ।
ਚੰਗਾ ਭੈਣੇ, ਸਤਿ ਸ੍ਰੀ ਅਕਾਲ।
ਇੱਧਰ
ਸ਼ੇਜ਼ਾਵਰ
ਚੰਗਾ ਬਾਏ।
ਸ਼ੇਜ਼ਾਵਰ ਬਾਏ ਕਰ ਦੇ।
ਚੰਗਾ ਭਾਜੀ, ਸਤਿ ਸ੍ਰੀ ਅਕਾਲ।
ਬਾਏ ਕਰਦੇ, ਬਾਏ ਕਰਦੇ,
ਬਾਏ ਕਰ।
ਚੰਗਾ ਬਈ ਮੁੰਡਿਆ, ਮਿਲਦੇ ਆ ਫਿਰ।
ਉਹਨੂੰ ਗੱਡੀ ਤੇ
Bye bye.
ਹੁਣ ਘਰੇ ਜਾਣ ਦੀ ਆ।
ਆ ਚਲੀਏ, ਆ ਜਾ।
ਮੋਨੂ ਨੇ ਵੀ ਖਿੱਚ ਲਈ ਤਿਆਰੀ।
ਬਸ ਹੁਣ ਤਾਂ ਬਾਅਦ ਚੋਂ ਜਾਵਾਂਗੇ, ਵਿਹਲੇ ਹੋ ਗਏ।
ਕਿ ਹੁਣ ਤਾਂ ਜਿੱਥੇ ਵੀ ਜਾਵਾਂਗੇ ਵਿਆਹ ਕਰਾ ਕੇ ਹੀ ਜਾਵਾਂਗੇ।
ਆ ਇਹਨੂੰ ਖੇਡਣ ਨੂੰ ਪੱਖਾ ਲਾ ਕੇ ਦਿੱਤਾ ਸਾਈਡ ਤੇ,
ਹਾਂ ਨਾ,
ਕਿ ਉਦਾਂ ਹੀ ਆ ਕੁਛ
ਨਹੀਂ ਉਹ ਘੁੰਮਦਾ ਹੋਊਗਾ ਗੱਡੀ ਦੇ ਅੰਦਰ।
ਕਿੱਥੇ? ਹੂੰ
ਉਹ ਦੇ ਅੰਦਰ। ਇੱਕ ਉਹ ਮਗਰ ਸਟicker ਜਿਹਾ ਲਾਈ ਫਿਰਦੇ ਆ ਉਹ ਰਹਿਣਾ ਬੇਬੀ ਵਾਲਾ।
ਆਹ, ਹਿੱਲਣ ਜਦੋਂ ਹਿੱਲਦਾ ਹੋਊ ਉਦੋਂ ਘੁੰਮਦਾ ਹੋਊ।
ਓਏ ਸ਼ੇਜ਼ਾਵਰ
ਇਧਰ ਦੇਖ, ਜਾਨੀ ਜਾਨੀ ਮਾਸੀ ਲਾ ਇਹਨੂੰ।
ਆ ਦਮਨ ਵਾਲੇ ਪਾਸੇ ਦੇਖੋ ਆ ਕੇ, ਉੱਧਰ
ਚੱਲ ਵੀ ਵੀਡੀਓ।
ਜਾਨੀ ਜਾਨੀ
ਚੱਲਦਾ ਫਿਰ।
ਅੱਛਾ,
ਯੈਸ ਪਾਪਾ।
ਤੁਹਾਨੂੰ ਜਿਵੇਂ ਪਤਾ ਵੀ ਅੱਜ ਯੁਵਰਾਜ ਦਾ ਬਰਥਡੇ ਹੈ, ਸੋ ਸਵੇਰ ਦਾ ਇਹ ਪਾਰਟੀਆਂ ਕਰ ਰਿਹਾ, ਨਾਲ ਦੀ ਨਾਲ ਇਹਨੂੰ ਗਿਫਟ ਵੀ ਮਿਲ ਗਿਆ। ਸੋ ਹੁਣ ਇੱਕ ਕੰਮ ਇਹ ਬਹੁਤ ਸੋਹਣਾ ਕਰਨ ਲੱਗਿਆ। ਜਿਵੇਂ ਤੁਹਾਨੂੰ ਪਤਾ ਕਿ ਹੜ੍ਹ ਪੀੜਤ ਭੈਣ ਭਰਾ ਹਨਾ, ਬਹੁਤ ਜ਼ਿਆਦਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ, ਸੋ ਉਹਨਾਂ ਦੇ ਲਈ ਯੁਵਰਾਜ ਦੇ ਬਰਥਡੇ ਤੇ ਆਪਾਂ ਸਪੈਸ਼ਲ ਗਿਫਟ ਭੇਜ ਰਹੇ ਹਾਂ। ਉਹਨਾਂ ਦੇ ਲਈ ਆਪਾਂ ਸਹਾਇਤਾ ਭੇਜ ਰਹੇ ਹਾਂ। ਜਿਹੜੇ ਕੱਪੜੇ ਸਟਿਚ ਹੋਏ ਆ ਬਹੁਤ ਸਾਰੇ ਆ, ਦੇਖੋ ਫਾਨੋ ਸਟਾਈਲ ਦੇ ਬਹੁਤ ਹੀ ਸੋਹਣੇ ਸੋਹਣੇ ਹਨਾ ਸਟਿਚ ਸੂਟ ਆ। ਆਜੋ, ਆ ਵੀ ਸਾਰੇ ਪੈਕ ਕਰ ਰਹੇ ਆ, ਬਹੁਤ ਸਾਰੇ ਸੂਟ ਆ। ਸੋ ਖਾਲਸਾ ਏਡ ਥਰੂ ਆਪਾਂ ਭੇਜਾਂਗੇ। ਇੱਧਰ ਤੁਹਾਨੂੰ ਦਿਖਾ ਦਈਏ, ਇੱਧਰ ਵੀ ਆਪਾਂ ਪੈਕ ਕਰਤੇ ਆ, ਆ ਦੇਖੋ। ਸੋ ਇਹ ਵੀ ਸਾਰੇ ਆਪਾਂ ਪੈਕ ਕਰਕੇ ਭੇਜਣ ਲੱਗੇ ਆ। ਸੋ ਯੁਵਰਾਜ, ਕਿਵੇਂ ਲੱਗ ਰਿਹਾ ਤੈਨੂੰ?
ਵਧੀਆ।
ਸੋ ਕੋਸ਼ਿਸ਼ ਆ ਗਈ ਹੈ ਨਾ, ਜਿੰਨਾ ਦਾ ਨੁਕਸਾਨ ਹੋਇਆ, ਜਿੰਨਾ ਕੁ ਆਪਾਂ ਕਰ ਸਕਦੇ ਹਾਂ ਕਿ ਭੈਣ ਭਰਾਵਾਂ ਤੱਕ ਨਾ ਚੀਜ਼ ਪਹੁੰਚਾ ਸਕੀਏ। ਲਓ ਵੀ ਸਾਰੇ ਕੱਪੜੇ ਹੋ ਰਹੇ ਆ ਪੈਕ ਆਪਣੇ, ਆਲਮੋਸਟ ਹੋ ਗਏ ਆ। ਸੋ ਕੱਲ ਨੂੰ ਟੀਮ ਆਊਗੀ ਖਾਲਸਾ ਏਡ ਦੀ, ਸੋ ਕੱਪੜੇ ਲੈ ਕੇ ਜਾਣਗੇ ਤੇ ਆਪਣੀ ਟੀਮ ਲੱਗੀ ਹੋਈ ਹੈ ਸਾਰੇ ਪੈਕ ਕਰਨ ਲਈ। ਸੋ ਕੋਸ਼ਿਸ਼ ਆ ਕਿ ਰਾਹ ਤੇ ਹਨਾ ਜਿੰਨੀ ਵੀ ਪਹੁੰਚਾਈ ਜਾ ਸਕੇ, ਕੋਸ਼ਿਸ਼ ਕਰ ਰਹੇ ਸੀ, ਕਾਫੀ ਟਾਈਮ ਤੋਂ ਦੇਖ ਰਹੇ ਸੀ ਕਿ ਕਿੱਦਾਂ ਭੇਜੀਏ। ਸੋ ਫਾਈਨਲੀ ਗੱਲ ਹੋ ਗਈ ਆ ਤੇ ਆਪਣਾ ਮੋਨੂ ਆ ਮੁੰਡਾ ਰਕਬੇ ਤੋਂ, ਉਹਨੇ ਵੀ ਜਾਣਾ। ਸੋ ਸਾਰੇ ਮੈਕਸਿਮਮ ਜਿੰਨੇ ਵੀ ਆਪਾਂ ਭੇਜ ਸਕਦੇ ਆ ਨਾ, ਜਿਵੇਂ ਵੀ ਕਿਸੇ ਦੇ ਸਾਈਜ਼ ਆਊਗਾ ਉਹਦੇ ਅਕੋਰਡਿੰਗ ਸਾਰੇ ਹੀ ਆ। ਆ ਦੇਖੋ, ਕੋਸ਼ਿਸ਼ ਆ ਕਿ ਜਿੰਨੇ ਵੀ ਆ ਨਾ ਭੈਣ ਭਰਾਵਾਂ ਤੱਕ ਕੱਪੜੇ ਪਹੁੰਚ ਸਕਦੇ ਆ ਪਹੁੰਚ ਜਾਣ ਤੇ ਉਹਨਾਂ ਨੂੰ ਮਿਲ ਜਾਣ ਹਨਾ, ਪ੍ਰੋਪਰ ਸਾਈਜ਼ ਆ ਜਾਣ ਸਭ ਦੇ। ਸੋ ਦੇਖ ਰਹੇ ਆ ਕਿ ਹੋਰ ਕੀ ਕੀ ਭੇਜ ਸਕਦੇ ਆ। ਲਓ ਵੀ ਯੂਵੀ ਵੀ ਸੇਵਾ ਕਰੀ ਜਾਂਦਾ, ਆਪਾਂ ਜੋ ਭੇਜਣ ਲੱਗੇ ਆ ਹੈਲਪ ਸਾਰੀ। ਸੋ ਯੁਵਰਾਜ ਦਾ ਬਰਥਡੇ ਆ ਤੇ ਅੱਜ ਸੇਵਾ ਕਰ ਰਿਹਾ। ਫਨ ਸਟਾਈਲ ਦੀ ਸਾਰੀ ਟੀਮ ਲੱਗੀ ਹੋਈ ਆ ਸੇਵਾ ਕਾਰਜ ਦੇ ਵਿੱਚ। ਸੋ ਆਪਾਂ ਇਹ ਸਾਰੇ ਕੱਪੜੇ ਜਿਵੇਂ ਹਨਾ ਭੇਜਾਂਗੇ। ਹੌਲੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਹੌਲੀ ਕਿਤੇ ਰੱਖੀ। ਫੜੀ ਤੂੰ, ਫੜੀ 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 ਬਈ। ਭਲਵਾਨ ਬੰਦਾ। ਲੈ ਆਓ ਸਾਰੇ, ਚੱਕ ਲਿਓ ਬਈ। ਹੜ੍ਹਾਂ ਨੇ ਬਹੁਤ ਜ਼ਿਆਦਾ ਤਬਾਹੀ ਮਚਾਈ ਆ, ਸੋ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਇਆ, ਪਰ ਉਹਦੀ ਭਰਪਾਈ ਕਰਨੀ ਤਾਂ ਬਹੁਤ ਜ਼ਿਆਦਾ ਮੁਸ਼ਕਲ ਆ। ਪਰ ਜੋ ਦੁਖੀ ਹੈ ਇਸ ਵਕਤ, ਪੀੜਤ ਆ, ਉਹਨਾਂ ਦੀ ਸਹਾਇਤਾ ਕਰਨਾ ਸਾਡਾ ਪਹਿਲਾ ਫਰਜ਼ ਬਣਦਾ। ਸੋ ਅੱਜ ਯੁਵਰਾਜ ਦਾ ਬਰਥਡੇ ਸੀਗਾ, ਸੋ ਅਸੀਂ ਫਾਨੋ ਸਟਾਈਲ ਵੱਲੋਂ ਇੱਕ ਛੋਟੀ ਜਿਹੀ ਸਹਾਇਤਾ ਭੇਜਣ ਲੱਗੇ ਹਾਂ। ਅਸੀਂ ਖਾਲਸਾ ਏਡ ਦੀ ਟੀਮ ਨੂੰ ਇਹ ਪ੍ਰੋਵਾਈਡ ਕਰਾਂਗੇ ਕੱਪੜੇ, ਉਹ ਅੱਗੇ ਜਿਹੜੇ ਵੀ ਲੋੜਵੰਦ ਭੈਣ ਭਰਾ ਉਹਨਾਂ ਨੂੰ ਭੇਜਣਗੇ। ਸੋ ਜਿੰਨੇ ਵੀ ਭੈਣ ਭਰਾ ਹੈਲਪ ਕਰ ਸਕਦੇ ਜ਼ਰੂਰ ਕਰੋ। ਸੋ ਫਾਨੋ ਸਟਾਈਲ ਹਮੇਸ਼ਾ ਹੀ ਜੋ ਹੜ੍ਹ ਪੀੜਤ ਆ ਉਹਨਾਂ ਦੀ ਸਹਾਇਤਾ ਲਈ ਨਾਲ ਰਹੂਗਾ ਤੇ ਸਾਡੀ ਕੋਸ਼ਿਸ਼ ਆ ਕਿ ਹੋਰ ਵੀ ਭੈਣ ਭਰਾ ਜੋ ਪੀੜਤ ਆ ਉਹਨਾਂ ਦੀ ਹੈਲਪ ਕੀਤੀ ਜਾਵੇ। ਸੋ ਜੀ ਨੈਕਸਟ ਡੇ ਫਿਰ ਖਾਲਸਾ ਏਡ ਦੇ ਵਲੰਟੀਅਰ ਪਹੁੰਚੇ ਫਾਨੋ ਸਟਾਈਲ ਸਟੋਰ ਤੇ, ਉਹ ਆਪਣੀ ਗੱਡੀ ਲੈ ਕੇ ਆਏ ਸੀ। ਆਪਾਂ ਸਾਰੀ ਗੱਡੀ ਦੇ ਵਿੱਚ ਕੱਪੜੇ ਜਿੰਨੇ ਵੀ ਸੀ ਲੋਡ ਕਰਤੇ। ਬਾਈ ਹਰਜੀਤ ਜੀ ਆ ਰਕਬੇ ਤੋਂ, ਜੋ ਵਲੰਟੀਅਰ ਖਾਲਸਾ ਏਡ ਦੇ, ਉਹ ਆਏ ਸੀ, ਨਾਲ ਆਪਣਾ ਮੋਨੂ ਸੀ ਤੇ ਉਹਨਾਂ ਨੇ ਪੂਰੀ ਹੈਲਪ ਕੀਤੀ ਹੈ ਨਾ, ਸਾਰੇ ਕੱਪੜੇ ਰੱਖਤੇ ਤੇ ਉਹਨਾਂ ਨੇ ਉੱਥੇ ਵੇਅਰ ਹਾਊਸ ਪਹੁੰਚਾਤੇ। ਸੋ ਜਿੰਨੇ ਵੀ ਲੋੜਵੰਦ ਭੈਣ ਭਰਾ ਹੋਣਗੇ, ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਕੋਈ ਛੋਟਾ ਜਿਹਾ ਯੋਗਦਾਨ ਦੇ ਸਕੀਏ, ਉਹਨਾਂ ਤੱਕ ਇਹ ਕੱਪੜੇ ਪਹੁੰਚਣਗੇ। ਤੇ ਵਾਹਿਗੁਰੂ ਜੀ ਜੋ ਵੀ ਪ੍ਰੋਬਲਮ ਚੱਲ ਰਹੀ ਆ ਸਾਰੀਆਂ ਜਲਦੀ ਜਲਦੀ ਖਤਮ ਕਰਨ, ਪੰਜਾਬ ਤੇ ਹਮੇਸ਼ਾ ਮਿਹਰਾਂ ਭਰਿਆ ਹੱਥ ਰੱਖੇ ਵਾਹਿਗੁਰੂ ਜੀ। ਤੇ ਜਿੰਨੀਆਂ ਵੀ ਸੰਸਥਾਵਾਂ, ਜਿੰਨੇ ਵੀ ਭੈਣ ਭਰਾ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਆ, ਬਹੁਤ ਬਹੁਤ ਧੰਨਵਾਦ ਆ ਉਹਨਾਂ ਸਾਰਿਆਂ ਦਾ, ਹਨਾ। ਵਾਹਿਗੁਰੂ ਜੀ ਉਹਨਾਂ ਨੂੰ ਹਮੇਸ਼ਾ ਤਰੱਕੀਆਂ ਬਖਸ਼ਣ, ਜਿਹੜੇ ਇੰਨੇ ਖੁੱਲ੍ਹੇ ਦਿਲ ਦੇ ਨਾਲ ਹੜ੍ਹ ਪੀੜਤਾਂ ਦੇ ਨਾਲ ਖੜ੍ਹੇ ਆ। ਤੇ ਇੱਕ ਚੀਜ਼ ਇਹ ਸਾਬਤ ਹੋ ਗਈ ਹੈ ਕਿ ਪੰਜਾਬ ਦੇ ਲੋਕ ਹਮੇਸ਼ਾ ਪੰਜਾਬ ਦੇ ਨਾਲ ਖੜ੍ਹਦੇ ਆ। ਸੋ ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਵੇ, ਸਾਡੀ ਇਹੀ ਅਰਦਾਸ ਆ। ਸੋ ਅਜਿਹੀਆਂ ਮੁਸੀਬਤਾਂ ਅੱਗੇ ਤੋਂ ਨਾ ਆਉਣ, ਵਾਹਿਗੁਰੂ ਜੀ ਹਮੇਸ਼ਾ ਪੰਜਾਬ ਤੇ ਮਿਹਰ ਬਣਾਈ ਰੱਖੇ। ਸੋ ਖਾਲਸਾ ਏਡ ਦੀ ਟੀਮ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਭੈਣ ਭਰਾ ਕਮੈਂਟਾਂ ਵਿੱਚ ਵਾਹਿਗੁਰੂ ਜੀ ਲਿਖ ਕੇ ਪੰਜਾਬ ਦੀ ਚੜ੍ਹਦੀ ਕਲਾ ਲਈ ਅਰਦਾਸ ਜ਼ਰੂਰ ਕਰਿਓ। ਆਪਣਾ ਪੰਜਾਬ ਹਮੇਸ਼ਾ ਹੱਸਦਾ ਵਸਦਾ ਰਹੇ ਤੇ ਖੁਸ਼ਹਾਲ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।